ਪਾਣੀ ਦਾ ਪਹਿਲਾਂ ਪ੍ਰਭਾਵ ਹੁੰਦਾ, ਪਾਣੀ ਆ ਜਾਂਦਾ ਬਹੁਤ ਸਾਰਾ ਤੇ ਪਾਣੀ 'ਚ ਫਲੋਟ ਕਰਨ ਦੀ ਲੋੜ ਪੈਂਦੀ ਹੈ। ਬਟ ਜਦੋਂ ਪਾਣੀ ਥੋੜ੍ਹਾ ਰਿਸੀਡ ਕਰਦਾ, ਉਹਦੇ ਬਾਅਦ ਦਲਦਲ ਤੇ ਕਿੱਚੜ ਆ ਜਾਂਦਾ ਹੈ, ਬੋਟ ਚੱਲਣੀਆਂ ਬੰਦ ਹੋ ਜਾਂਦੀਆਂ ਨੇ ਉੱਥੇ। ਤੇ ਇਹ ਵਹੀਕਲ ਦੀ ਕੇਪੇਬਿਲਿਟੀ ਹੈ ਕਿ ਕਿੱਚੜ ਵਿੱਚ, ਰੇਗਿਸਤਾਨ ਵਿੱਚ ਜਾਂ ਦਲਦਲ ਵਿੱਚ ਇਹ ਉੱਥੇ ਵੀ ਚੱਲ ਜਾਂਦੀ ਹੈ। ਤੁਹਾਡੇ ਕੋਲ ਲੈਂਡਸਲਾਈਡ ਹੋ ਗਈ, ਜਿੱਥੇ ਪੱਥਰ ਆ ਗਿਆ, ਇਹ ਗੱਡੀ ਦੀ ਕੇਪੇਬਿਲਿਟੀ ਕਿ ਪੱਥਰ ਦੇ ਉੱਤੇ ਵੀ ਇਹ ਆਪਣੇ ਗ੍ਰਿਪ ਕਰਕੇ ਨਿਕਲ ਜਾਂਦੀ ਹੈ ਪੱਥਰਾਂ ਦੇ ਉੱਤੇ। ਉਹ ਉਸ ਟੈਰੇਨ ਵਿੱਚ ਮੋਬਿਲਿਟੀ ਪ੍ਰੋਵਾਈਡ ਕਰਦੀ ਜਿੱਥੇ ਦੂਜੀ ਆਮ ਗੱਡੀਆਂ ਨਹੀਂ ਜਾ ਸਕਦੀਆਂ, ਇਸ ਲਈ ਸਪੈਸ਼ਲਿਸਟ ਹੈ। ਜਿਹੜੇ ਲੋਕ ਪਿਆਰ ਨਾਲ ਦੂਜਾ ਨਾਮ ਦੇ ਰਹੇ ਬੰਬੂਕਾਟ ਜਾਂ ਟੈਂਕ ਕਹਿ ਰਹੇ ਨੇ, ਉਹ ਅਸੀਂ ਪਿਆਰ ਦੇ ਹਿਸਾਬ ਨਾਲ ਅਸੀਂ ਇਸ ਮਤਲਬ ਦਿਲ ਵਿੱਚ ਰੱਖਦੇ ਹਾਂ ਆਪਣੇ, ਬਟ ਇਹਦਾ ਅਸਲੀ ਨਾਂ SMV N1200 ਹੈ।
ਸਭ ਤੋਂ ਪਹਿਲਾਂ ਇਹ ਵਹੀਕਲ ਰਸ਼ੀਆ ਤੇ ਯੂਕਰੇਨ ਦੀ ਵਾਰ ਦੇ ਵਿੱਚ ਦੇਖੇ ਗਏ ਸੀ ਤੇ ਹੁਣ ਪੰਜਾਬ ਦੇ ਜਦੋਂ ਹੜ੍ਹ ਆਏ ਹੈ ਤਾਂ ਉਦੋਂ ਪਿਛਲੇ 2 ਦਿਨਾਂ ਦੇ ਵਿੱਚ ਇਹ ਹੜ੍ਹਾਂ ਦੇ ਵਿੱਚ ਆਪਣੀ ਸੇਵਾ ਦੇ ਰਹੇ ਹੈ, ਲੋਕਾਂ ਦੀ ਜਾਨ ਬਚਾ ਰਹੇ ਹੈ। ਇਹ ਟੈਕਨੋਲੋਜੀ ਬਾਰੇ ਜਾਣਨਾ ਚਾਹਾਂਗੇ ਕਿ ਇਹ ਰਸ਼ੀਆ ਤੋਂ ਲਈ ਗਈ ਹੈ ਜਾਂ ਰੂਸ ਤੋਂ ਲਈ ਗਈ ਹੈ, ਉਹ ਯੂਕਰੇਨ ਤੋਂ ਲਈ ਗਈ?
ਇਹ ਓਰੀਜਨਲ ਟੈਕਨੋਲੋਜੀ ਯੂਕਰੇਨੀਅਨ ਕੰਪਨੀ ਦੀ ਹੈ ਤੇ ਉਹ ਸਾਡੇ ਪਾਰਟਨਰ ਨੇ। ਅਸੀਂ ਉਹਨਾਂ ਦੇ ਨਾਲ ਮਿਲ ਕੇ ਇਹਨੂੰ ਇੰਡੀਆ 'ਚ ਲੋਕਲਾਈਜ਼ ਕੀਤਾ, ਇੰਡੀਅਨ ਕੰਡੀਸ਼ਨਸ ਵਾਸਤੇ ਲੋਕਲਾਈਜ਼ ਕੀਤਾ, ਇੰਡੀਅਨ ਸਪਲਾਈ ਚੇਨ ਵਾਸਤੇ ਲੋਕਲਾਈਜ਼ ਕੀਤਾ। ਸੋ ਜਿਹੜਾ ਇਹ ਵਰਸ਼ਨ ਹੈ, ਉਹਨਾਂ ਦੀ ਜਿਹੜੀ ਇੰਟਰਨੈਸ਼ਨਲ ਗੱਡੀ ਬਣਦੀ ਸ਼ਰਪ N1200, ਉਹਦਾ ਇੰਡੀਅਨ ਵਰਸ਼ਨ ਹੈ।
ABP Sanjha ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਸ਼ਰਫ ਢੁੱਡੀ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਤੇ ਉਹਨਾਂ ਹੜ੍ਹਾਂ ਦੇ ਵਿੱਚ ਇੱਕ ਸਪੈਸ਼ਲ ਮੋਬਿਲਿਟੀ ਵਹੀਕਲ ਲੋਕਾਂ ਦੀ ਜਾਨ ਬਚਾ ਰਿਹਾ ਹੈ। ਅੱਜ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ JSW Gecko Motors ਦੇ ਵਿੱਚ, ਫੈਕਟਰੀ ਦੇ ਵਿੱਚ, ਮੈਨੂਫੈਕਚਰਿੰਗ ਯੂਨਿਟ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਡਾਇਰੈਕਟਰ Jaskirat Nagra ਜੀ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਫਲੱਡ ਦੇ ਵਿੱਚ ਤੁਹਾਡੇ ਵੱਲੋਂ ਬਣਾਏ ਜਾ ਰਹੇ ਵਹੀਕਲਸ ਲੋਕਾਂ ਦੀ ਹੈਲਪ ਕਰ ਰਹੇ ਨੇ, ਜਾਨ ਬਚਾ ਰਹੇ ਨੇ, ਕੀ ਕਹਿਣਾ ਚਾਹੋ?
ਸਰ, ਇੰਨਾ ਹੀ ਕਹਿ ਸਕਦੇ ਕਿ ਸਾਨੂੰ ਬੜੀ ਇੱਕ ਸੈਟਿਸਫੈਕਸ਼ਨ ਮਿਲ ਰਹੀ ਹੈ, ਇੱਕ ਰੂਹ ਨੂੰ ਸਕੂਨ ਮਿਲ ਰਿਹਾ ਕਿ ਜਿਹੜੀ ਗੱਡੀ ਅਸੀਂ ਬਣਾਈ ਸੀ ਜਿਸ ਪਰਪਸ ਵਾਸਤੇ, ਉਸ ਕੰਮ 'ਚ ਆ ਰਹੀ ਹੈ, ਉਹ ਸਫਲਤਾਪੂਰਵਕ ਆ ਰਹੀ ਹੈ ਕੰਮ ਤੇ ਜਿਸ ਪਰਪਸ ਲਈ ਅਸੀਂ ਭੇਜੀਆਂ ਸੀ ਗੱਡੀਆਂ ਕਿ ਲੋਕਾਂ ਨੂੰ ਰਾਹਤ ਪ੍ਰਦਾਨ ਕਰ ਸਕੇ, ਉਹ ਕਰ ਪਾ ਰਹੀ ਹੈ ਗੱਡੀ। ਬੜੀ ਸੈਟਿਸਫਾਈਂਗ ਫੀਲਿੰਗ ਹੈ ਜੀ।
ਗੁਰੂ ਕੀ ਫੌਜ, ਸਿੰਘ ਖਾਲਸਾ ਹਰ ਥਾਂ ਤੇ ਪਹੁੰਚ ਜਾਂਦਾ ਹੈ ਜਿੱਥੇ ਲੋਕਾਂ ਦੀ ਮਦਦ ਦੀ ਲੋੜ ਹੋਵੇ, ਸੇਵਾ ਦੀ ਲੋੜ ਹੋਵੇ। ਤੁਸੀਂ ਵੀ ਆਪਣੀ ਸੇਵਾ ਦਾ ਯੋਗਦਾਨ ਪਾਇਆ ਹੈ, ਮਨ 'ਚ ਕੀ ਭਾਵ ਨੇ, ਕੀ ਮਹਿਸੂਸ ਹੋ ਰਿਹਾ?
ਸਰ, ਮੈਂ ਇੱਕ ਇਨਸਾਨ ਦੀ ਤਰ੍ਹਾਂ ਕੀਤਾ ਹੈ ਕੰਮ ਇਹ ਤੇ ਸਾਡੇ ਨਾਲ ਜਿਹੜੀ ਕੰਪਨੀ ਪੂਰੀ ਸਾਰਿਆਂ ਨੇ ਮਿਲ ਕੇ ਕੀਤਾ ਹੈ, ਉੱਤੋਂ ਲੈ ਕੇ ਥੱਲੇ ਤੱਕ।
ਸਟਾਰਟਿੰਗ ਫਰੋਮ ਪਾਰਥ ਜਿੰਦਲ ਜੀ ਨੇ ਇਹਦੇ ਬਾਰੇ ਕਿਹਾ ਸੀ ਕਿ ਅਸੀਂ ਜਾ ਕੇ ਰਾਹਤ ਪ੍ਰਦਾਨ ਕਰਨੀ ਹੈ। ਇੱਥੇ ਮੈਨੂੰ ਲੱਗਦਾ ਹੈ ਕਿ ਇਸ ਕੰਪਨੀ ਵਿੱਚ ਇਹਨਾਂ ਨੇ ਕਿਸੇ ਨੇ ਇਹ ਨਹੀਂ ਸੋਚਿਆ ਕਿਹੜਾ ਧਰਮ, ਕਿਹੜਾ ਮਤ, ਕੋਈ ਜਾਤ ਪਾਤ, ਬਿਰਾਦਰੀ, ਕੁਛ ਨਹੀਂ ਸੋਚ ਕੇ, ਬਸ ਇਹੀ ਸੋਚ ਕੇ ਚੱਲੇ ਸੀ ਕਿ ਅਸੀਂ ਹਿਊਮੈਨੀਟੇਰੀਅਨ ਏਡ ਪ੍ਰੋਵਾਈਡ ਕਰਨੀ, ਲੋਕਾਂ ਨੂੰ ਰਾਹਤ ਦੇਣਾ। ਸਾਡੇ ਕੋਲ ਇੱਕ ਸਾਧਨ ਹੈਗਾ, ਸਾਡੇ ਕੋਲ ਇੱਕ ਮਸ਼ੀਨ ਹੈ ਜਿਹੜੀ ਕਿ ਬਹੁਤ ਚੰਗਾ ਕੰਮ ਕਰ ਸਕਦੀ ਹੈ। ਉਸ ਕਰਕੇ ਅਸੀਂ ਬਿਨਾਂ ਸੋਚੇ ਗੱਡੀਆਂ ਤੋਰਤੀਆਂ ਸੀ ਇੱਥੋਂ ਕਿ ਜਾਓ ਜੀ, ਅਜਨਾਲੇ ਜਾਓ ਜਾਂ ਕਿਸ਼ਤਵਾੜ ਜਾਓ ਜਾਂ ਉੱਥੇ ਜਾਓ।
ਇਸ ਵਹੀਕਲ ਦੇ ਨਾਮ ਨੂੰ ਲੈ ਕੇ ਕਾਫੀ ਦੁਵਿਧਾ ਹੈ, ਕਨਫਿਊਜ਼ਨ ਹੈ ਕਿ ਇਸ ਵਹੀਕਲ ਨੂੰ ਕਹਿੰਦੇ ਕੀ ਹੈ। ਕੋਈ ਇਸ ਨੂੰ ਟੈਂਕ ਕਹਿ ਰਿਹਾ, ਕੋਈ ਇਸ ਨੂੰ ਬੰਬੂਕਾਟ ਕਹਿ ਰਿਹਾ, ਕੋਈ ਇਸ ਨੂੰ ਵੱਖਰੀ ਕਿਸ਼ਤੀ ਕਹਿ ਰਿਹਾ। ਤੁਸੀਂ ਦੱਸੋ ਵੀ ਇਹਦਾ ਵਹੀਕਲ ਦਾ ਨਾਮ ਅਸਲ ਦੇ ਵਿੱਚ ਹੈ?
ਇਸ ਵਹੀਕਲ ਦਾ ਨਾਂ ਹੈ ਸਪੈਸ਼ਲਿਸਟ ਮੋਬਿਲਿਟੀ ਵਹੀਕਲ N1200, ਜਿਹੜਾ ਇਹਦਾ ਨਾਂ ਹੈਗਾ। ਸਪੈਸ਼ਲਿਸਟ ਮੋਬਿਲਿਟੀ ਇਸ ਲਈ ਕਹਿੰਦੇ ਨੇ ਕਿ ਉਹ ਉਸ ਟੈਰੇਨ ਵਿੱਚ ਮੋਬਿਲਿਟੀ ਪ੍ਰੋਵਾਈਡ ਕਰਦੀ ਜਿੱਥੇ ਦੂਜੀ ਆਮ ਗੱਡੀਆਂ ਨਹੀਂ ਜਾ ਸਕਦੀਆਂ, ਇਸ ਲਈ ਸਪੈਸ਼ਲਿਸਟ ਹੈ। N1200 ਦਾ ਮਤਲਬ ਇਹ ਹੈ ਕਿ 1200 ਕਿਲੋ ਵਜ਼ਨ ਇਹ ਲੈ ਜਾ ਸਕਦੀ ਹੈ। ਤੇ ਜਿਹੜੇ ਲੋਕ ਪਿਆਰ ਨਾਲ ਦੂਜਾ ਨਾਮ ਦੇ ਰਹੇ, ਬੰਬੂਕਾਟ ਜਾਂ ਟੈਂਕ ਕਹਿ ਰਹੇ ਨੇ, ਉਹ ਅਸੀਂ ਪਿਆਰ ਦੇ ਹਿਸਾਬ ਨਾਲ ਅਸੀਂ ਇਸ ਮਤਲਬ ਦਿਲ ਵਿੱਚ ਰੱਖਦੇ ਹਾਂ ਆਪਣੇ, ਬਟ ਇਹਦਾ ਅਸਲੀ ਨਾਂ SMV N1200 ਹੈ ਜੀ।
ਸਭ ਤੋਂ ਪਹਿਲਾਂ ਇਹ ਵਹੀਕਲ ਰਸ਼ੀਆ ਤੇ ਯੂਕਰੇਨ ਦੀ ਵਾਰ ਦੇ ਵਿੱਚ ਦੇਖੇ ਗਏ ਸੀ ਤੇ ਹੁਣ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਹੈ ਤਾਂ ਉਦੋਂ ਪਿਛਲੇ 2 ਦਿਨਾਂ ਦੇ ਵਿੱਚ ਇਹ ਹੜ੍ਹਾਂ ਦੇ ਵਿੱਚ ਆਪਣੀ ਸੇਵਾ ਦੇ ਰਹੇ ਹੈ, ਲੋਕਾਂ ਦੀ ਜਾਨ ਬਚਾ ਰਹੇ ਹੈ। ਇਹ ਟੈਕਨੋਲੋਜੀ ਬਾਰੇ ਜਾਣਨਾ ਚਾਹਾਂਗੇ ਕਿ ਇਹ ਰਸ਼ੀਆ ਤੋਂ ਲਈ ਗਈ ਹੈ ਜਾਂ ਰੂਸ ਤੋਂ ਲਈ ਗਈ ਹੈ, ਉਹ ਯੂਕਰੇਨ ਤੋਂ ਲਈ ਗਈ ਹੈ?
ਇਹ ਓਰੀਜਨਲ ਟੈਕਨੋਲੋਜੀ ਯੂਕਰੇਨੀਅਨ ਕੰਪਨੀ ਦੀ ਹੈ ਤੇ ਉਹ ਸਾਡੇ ਪਾਰਟਨਰ ਨੇ। ਅਸੀਂ ਉਹਨਾਂ ਦੇ ਨਾਲ ਮਿਲ ਕੇ ਇਹਨੂੰ ਇੰਡੀਆ 'ਚ ਲੋਕਲਾਈਜ਼ ਕੀਤਾ, ਇੰਡੀਅਨ ਕੰਡੀਸ਼ਨਸ ਵਾਸਤੇ ਲੋਕਲਾਈਜ਼ ਕੀਤਾ, ਇੰਡੀਅਨ ਸਪਲਾਈ ਚੇਨ ਵਾਸਤੇ ਲੋਕਲਾਈਜ਼ ਕੀਤਾ। ਸੋ ਜਿਹੜਾ ਇਹ ਵਰਸ਼ਨ ਹੈ, ਉਹਨਾਂ ਦੀ ਜਿਹੜੀ ਇੰਟਰਨੈਸ਼ਨਲ ਗੱਡੀ ਬਣਦੀ ਸ਼ਰਪ N1200, ਉਹਦਾ ਇੰਡੀਅਨ ਵਰਸ਼ਨ ਹੈ ਇਹ। ਤੇ ਇਹ ਪੂਰੀ ਤਰ੍ਹਾਂ ਹੁਣ ਲੋਕਲਾਈਜ਼ ਹੋ ਚੁੱਕੀ ਹੈ। ਇੱਕ ਦੋ ਚਾਰ ਕੰਪੋਨੈਂਟ ਜਿਹੜੇ ਬਾਹਰੋਂ ਆਉਂਦੇ ਨੇ, ਬਟ 90% ਇਹ ਲੋਕਲਾਈਜ਼ ਹੈ ਤੇ ਇੰਡੀਆ 'ਚ ਬਣਦੀ ਹੁਣ।
ਗੱਲ ਕਰੀਏ ਤਾਂ ਤੁਹਾਡੀ ਕੰਪਨੀ ਦੇ ਵੱਲੋਂ ਕਿੰਨੇ ਵਹੀਕਲ ਇੱਕ ਸਾਲ ਦੇ ਵਿੱਚ ਤਿਆਰ ਕੀਤੇ ਜਾਂਦੇ ਆ?
ਸਰ, ਸਾਡੇ ਕੋਲ ਕਪੈਸਿਟੀ ਹੈ ਇਸ ਟਾਈਮ 30 ਵਹੀਕਲਸ ਪਰ ਮੰਥ ਦੀ ਹੈ, ਤਾਂ ਲਾ ਲਓ 300, 350, 400 ਗੱਡੀਆਂ ਅਸੀਂ ਬਣਾ ਸਕਦੇ ਹਾਂ। ਬਟ ਸਾਡੇ ਕੋਲ ਕੈਪੇਬਿਲਿਟੀ ਹੈ ਕਿ ਅਗਰ ਇਹ ਮਲਟੀਪਲਾਈ ਵੀ ਕਰਨਾ ਪਏ, ਅਸੀਂ 1000 ਗੱਡੀਆਂ ਬਣਾਉਣਾ ਚਾਹੀਏ ਸਾਲ ਦੀ, ਇਹ ਕੰਪਨੀ ਖਮਤਾ ਰੱਖਦੀ ਹੈ 1000 ਗੱਡੀਆਂ ਬਣਾਉਣ ਦੀ ਵੀ। ਉਹ ਰਿਕੁਆਇਰਮੈਂਟ 'ਤੇ ਡਿਪੈਂਡ ਕਰਦਾ ਹੈ। ਇਸ ਟਾਈਮ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ 30 ਵਹੀਕਲਸ ਪਰ ਮੰਥ ਦੀ ਕਪੈਸਿਟੀ ਡਿਵੈਲਪ ਕੀਤੀ ਹੈ।
ਫਲੱਡ ਦੀ ਜੇਕਰ ਗੱਲ ਕਰੀਏ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਵਹੀਕਲ ਹੈ, ਫਲੱਡ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਨੈਚੁਰਲ ਡਿਜ਼ਾਸਟਰ ਹੈ ਉੱਥੇ ਕੰਮ ਆਉਂਦਾ ਹੈ। ਇਹਦੇ ਬਾਰੇ ਥੋੜ੍ਹਾ ਐਕਸਪਲੇਨ ਕਰੋ।
Sir, floods ਵਿੱਚ ਇਹ ਹੁੰਦਾ ਕਿ ਪਾਣੀ ਦਾ ਪਹਿਲਾਂ ਪ੍ਰਭਾਵ ਹੁੰਦਾ, ਪਾਣੀ ਆ ਜਾਂਦਾ ਬਹੁਤ ਸਾਰਾ ਤੇ ਪਾਣੀ 'ਚ ਫਲੋਟ ਕਰਨ ਦੀ ਲੋੜ ਪੈਂਦੀ ਹੈ। ਬਟ ਜਦੋਂ ਪਾਣੀ ਥੋੜ੍ਹਾ ਰਿਸੀਡ ਕਰਦਾ, ਉਹਦੇ ਬਾਅਦ ਦਲਦਲ ਤੇ ਕਿੱਚੜ ਆ ਜਾਂਦਾ ਹੈ, ਬੋਟ ਚੱਲਣੀਆਂ ਬੰਦ ਹੋ ਜਾਂਦੀਆਂ ਨੇ ਉੱਥੇ। ਤੇ ਇਹ ਵਹੀਕਲ ਦੀ ਕੇਪੇਬਿਲਿਟੀ ਹੈ ਕਿ ਕਿੱਚੜ ਵਿੱਚ, ਰੇਗਿਸਤਾਨ ਵਿੱਚ ਜਾਂ ਦਲਦਲ ਵਿੱਚ ਇਹ ਉੱਥੇ ਵੀ ਚੱਲ ਜਾਂਦੀ ਹੈ। ਤੇ ਦੂਜੇ ਡਿਜ਼ਾਸਟਰ ਏਰੀਆ ਜਿੱਥੇ ਕਿ ਤੁਹਾਡੇ ਕੋਲ ਲੈਂਡਸਲਾਈਡ ਹੋ ਗਈ, ਜਿੱਥੇ ਪੱਥਰ ਆ ਗਿਆ, ਇਹ ਗੱਡੀ ਦੀ ਕੇਪੇਬਿਲਿਟੀ ਕਿ ਪੱਥਰ ਦੇ ਉੱਤੇ ਵੀ ਇਹ ਆਪਣੇ ਗ੍ਰਿਪ ਕਰਕੇ ਨਿਕਲ ਜਾਂਦੀ ਹੈ ਪੱਥਰਾਂ ਦੇ ਉੱਤੇ। ਸੋ ਡਿਜ਼ਾਸਟਰ ਦਾ ਸਕੇਲ ਤੇ ਬਹੁਤ ਜ਼ਿਆਦਾ ਹੋ ਸਕਦਾ ਹੈ ਕਿ ਨੇਚਰ ਦੇ ਅਗੇਂਸਟ ਕੋਈ ਖੜਾ ਨਹੀਂ ਹੋ ਸਕਦਾ, but after the disaster is happened, ਉਹਦੇ ਬਾਅਦ ਅਗਰ ਕਿਸੇ ਪਾਸੇ ਜਾਣਾ, ਤੁਸੀਂ ਰਾਹਤ ਦੇਣਾ ਜਾਂ ਲੋਕਾਂ ਨੂੰ ਰੈਸਕਿਊ ਕਰਨਾ, ਇਹਦੀ ਇੱਕ ਕੇਪੇਬਿਲਿਟੀ ਹੈ ਕਿ ਟੈਰੇਨ ਦੇ ਬਾਵਜੂਦ, ਕਿਸ ਟਾਈਪ ਦੀ ਟੈਰੇਨ ਹੋਏ ਦੇ ਉਹਦੇ 'ਤੇ ਪਹੁੰਚ ਸਕਦੀ ਹੈ। ਅਗਰ ਰਸਤੇ ਪਾਣੀ ਆ ਜਾਏ, ਪਾਣੀ ਤੋਂ ਤੈਰ ਕੇ ਨਿਕਲ ਸਕਦੀ ਹੈ। ਅਗਰ ਪੱਥਰ ਆ ਜਾਣ, ਉਹਦੇ ਤੋਂ ਪਥਰੀਲੇ ਇਲਾਕੇ ਤੋਂ ਚੜ੍ਹ ਕੇ ਜਾ ਸਕਦੀ ਹੈ। ਤੇ ਇਹਦੀ ਮਲਟੀਪਲ ਕੇਪੇਬਿਲਿਟੀਜ਼ ਨੇ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਬਹੁਤ ਕੰਮ ਆ ਸਕਦੀਆਂ ਨੇ ਜੀ।
ਜਸਕੀਰਤ ਜੀ, ਜੇਕਰ ਗੱਲ ਕਰੀਏ ਤਾਂ ਸਪੈਸ਼ਲ ਆਪਰੇਟਰ ਦੀ ਲੋੜ ਪੈਂਦੀ ਹੈ, ਡਰਾਈਵਰ ਦੀ ਲੋੜ ਪੈਂਦੀ ਹੈ ਜਾਂ ਕੋਈ ਵੀ ਨਾਰਮਲ ਇਨਸਾਨ ਇਸ ਨੂੰ ਛੋਟੀ ਟ੍ਰੇਨਿੰਗ ਤੋਂ ਬਾਅਦ ਲੈ ਕੇ ਚਲਾ ਸਕਦਾ?
ਕੋਈ ਵੀ ਡਰਾਈਵਰ ਜਿਹੜਾ ਗੱਡੀ ਚਲਾ ਸਕਦਾ ਹੈ, ਉਹਨੂੰ ਅਸੀਂ ਇੱਕ ਸਪੈਸ਼ਲਾਈਜ਼ਡ ਟ੍ਰੇਨਿੰਗ ਦਿੰਦੇ ਹਾਂ। 6-7 ਦਿਨ ਦੀ ਟ੍ਰੇਨਿੰਗ, ਸਮ ਐਕਸਪੀਰੀਅੰਸ ਦੇ ਨਾਲ ਉਹ ਇਹਨੂੰ ਚਲਾ ਸਕਦਾ ਹੈ ਤੇ ਉਹਦੇ ਬਾਅਦ ਥੋੜ੍ਹਾ ਜਿਹਾ ਹੈਂਡਸ ਔਨ ਟ੍ਰੇਨਿੰਗ 10-15 ਦਿਨ ਆਪਣੀ ਜਿਹੜੀ ਆਫ ਰੋਡ ਟੈਰੇਨ ਵਿੱਚ ਜਾ ਕੇ ਚਲਾ ਕੇ ਇਹਨੂੰ ਸਪੈਸ਼ਲਾਈਜ਼, ਮਤਲਬ ਆਪਣੀ ਕੇਪੇਬਿਲਿਟੀਜ਼ ਨੂੰ ਇੰਪਰੂਵ ਕਰ ਸਕਦਾ ਹੈ।
ਇੱਕ ਲਾਸਟ ਸਵਾਲ ਜੀ, ਇਸ ਗੱਡੀ ਦੀ ਅਟੋਰ ਦੀ ਕੀਮਤ ਕਿੰਨੀ ਹੈ?
ਸਰ, ਉਹ ਕੀਮਤ ਕਿਉਂਕਿ ਕਨਫੀਗਰੇਸ਼ਨ 'ਤੇ ਡਿਪੈਂਡ ਕਰਦੀ ਹੈ ਅਤੇ ਇੱਕ ਸੈਂਸਿਟਿਵ ਸਬਜੈਕਟ ਹੈ, ਆਰਮੀ ਵਾਸਤੇ ਬਣੀ ਹੋਈ ਹੈ ਤੇ ਇਹਨੂੰ ਅਸੀਂ ਪਬਲਿਕਲੀ ਡਿਸਕਸ ਨਹੀਂ ਕਰਾਂਗੇ, ਬਟ ਇੰਨਾ ਕਹਿ ਸਕਦਾ ਕਿ ਅੱਜ ਕੱਲ੍ਹ ਕਈ ਕਾਰਾਂ ਇਸ ਤੋਂ ਮਹਿੰਗੀਆਂ ਨੇ।
Thank you ਜੀ।
Thank you.
ਸੋ ਸੁਣਿਆ ਤੁਸੀਂ Jaskirat Nagra ਜੀ ਨੂੰ, JSW Gecko Motors ਦੇ ਡਾਇਰੈਕਟਰ ਨੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਮਾਨਵਤਾ ਦੇ ਲਈ, ਮਾਨਵਤਾ ਦੀ ਸੇਵਾ ਦੇ ਲਈ ਆਪਣੇ ਵਹੀਕਲ ਪੰਜਾਬ ਦੇ ਜਿਹੜੇ ਇਲਾਕੇ ਨੇ ਫਲੱਡ ਦੇ ਨਾਲ ਹੜ੍ਹਾਂ ਦੀ ਮਾਰ ਹੇਠ ਆਏ ਨੇ, ਉੱਥੇ ਉਹਨਾਂ ਨੇ ਭੇਜੇ ਨੇ ਤੇ ਉਹ ਲੋਕਾਂ ਦੀ ਜਾਨ ਬਚਾ ਰਹੇ ਨੇ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ABP Sanjha, Chandigarh.